ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ ਜੀ, ਚਾਰਨੀ ਛੰਦ, ਤੁਹਾਨੂੰ ਪਤਾ ਹੋਣਾ, ਸ਼ਬਦ ਸੌਖਾ ਹੈ। ਉਸ ਵਿੱਚ ਸਤਿਗੁਰੂ ਕਹਿੰਦੇ ਨੇ, ਜੇ ਉਹ ਵੱਲ ਹੋਵੇ ਨਾ, ਚਾਰ ਚੁਫੇਰੇ ਸਾਰੇ ਵਿਰੋਧੀ ਹੋਣ, ਨਿੰਦਕ ਹੋਣ, ਬਸ ਮੈਂ ਇੱਕੋ ਹੀ ਬੇਨਤੀ ਕਰਾਂਗਾ ਕਿ ਜਿੰਨਾ ਵਿਰੋਧ ਹੋਵੇ, ਜਿੰਨੀ ਨਿੰਦਿਆ ਹੋਵੇ, ਅੰਦਰੋਂ ਬੰਦਾ ਸਾਫ਼ ਹੋਵੇ। ਇਹ ਨਹੀਂ ਕਿ ਆਪ ਗਲੀਚ ਹੋਵੇ ਤੇ ਨਾ ਉਦਾਹਰਨਾਂ ਦਈ ਜਾ, ਕੋਈ ਨਹੀਂ, ਬਾਬੇ ਨਾਨਕ ਦੀ ਵੀ ਨਿੰਦਿਆ ਹੋਈ, ਅਗਲਾ ਪੁੱਛੇ ਤੂੰ ਬਾਬੇ ਨਾਨਕ ਵਰਗਾ ਹੈ? ਅੰਦਰੋਂ ਸਾਫ਼, ਹਿਰਦੈ ਸੁੱਧ ਜੋ ਨਿੰਦਾ ਹੋਏ। ਯਾਦ ਰੱਖਿਓ, ਹਿਰਦੈ ਸੁੱਧ, ਆਪਣਾ ਹਿਰਦਾ ਪਵਿੱਤਰ ਹੋਵੇ, ਨਿੰਦਾ ਜਿੰਨੀ ਮਰਜ਼ੀ ਕਰੀ ਜਾਏ। ਤੇ ਜਿਹੜਾ ਬੰਦਾ ਅੰਦਰੋਂ ਪਵਿੱਤਰ ਹੈ ਨਾ, ਉਹਦੀ ਨਿੰਦਿਆ ਜਿਹੜਾ ਕਰਦਾ, ਚੇਤੇ ਰੱਖਿਓ, ਆਪਣੇ ਘਰ ਚੁਆਤੀ ਲਾਂਦਾ ਪਿਆ। ਆਪਣੇ ਘਰ ਰੁੱਖੀ ਲਾਏ, ਮਹਾਰਾਜ ਨੇ ਕਿਹਾ ਨਾ। ਜੇ ਆਪਾਂ ਸਵੱਛ ਹਾਂ, ਸਾਫ਼ ਹਾਂ, ਕਿੰਨੇ ਕੁ ਗੰਦੇ ਤੋਂ ਗੰਦਾ ਕਿੰਨਾ ਕੁ ਦੋਸ਼ ਲਾ ਜੂਗਾ। ਤੇ ਇੱਕ ਹੋਰ ਬੇਨਤੀ ਹੈ, ਕਰਮ ਮੇਰੇ ਵੱਖਰੇ ਨੇ, ਮੇਰੇ ਬੱਚਿਆਂ ਦੇ ਵੱਖਰੇ ਨੇ, ਤੁਹਾਡੇ ਵੱਖਰੇ ਨੇ, ਤੁਹਾਡੀ ਪਤਨੀ ਦੇ ਵੱਖਰੇ ਨੇ। ਰੱਬ ਦੇ ਘਰ ਦਾ ਜਿਹੜਾ ਇਨਸਾਫ ਹੈ, ਬੱਚੇ ਦੀ ਸਜ਼ਾ ਬਾਪ ਨੂੰ ਨਹੀਂ, ਬਾਪ ਦੀ ਸਜ਼ਾ ਘਰ ਵਾਲੀ ਨੂੰ ਨਹੀਂ। ਇੱਥੇ ਕਰਮੀ ਆਪੋ ਆਪਣੀ ਹੈ। ਜੇ ਕੋਈ ਨਿੰਦਿਆ ਕਰਦਾ ਹੈ, ਮਹਾਰਾਜ ਕਹਿੰਦੇ ਆ ਨਾ, ਯਾਦ ਰੱਖੀਂ, ਜੇ ਰੱਬ ਵੱਲ ਏ ਕੁਛ ਨਹੀਂ ਵਿਗੜਨਾ। ਇੱਕ ਸਤਿਗੁਰਾਂ ਦਾ ਬਚਨ ਹੈ, ਜਿਸ ਨੂੰ ਸਾਜਨ ਰਾਖਸੀ, ਚਾਰਨੀ ਛੰਦ, ਗੁਰੂ ਗੋਬਿੰਦ ਸਿੰਘ ਜੀ, ਜਿਸ ਨੂੰ ਸੱਜਣ ਰੱਖੇ, ਪਰਮਾਤਮਾ ਵੱਲ ਹੋਵੇ, ਜਿਸ ਨੂੰ ਸਾਜਨ ਰਾਖਸੀ ਦੁਸ਼ਮਨ ਕਵਨ ਵਿਚਾਰ। ਦੁਸ਼ਮਣ ਉਹਦਾ ਕੀ ਕਰ ਲਏਗਾ ਜੀ, ਕੀ ਉਹਦੇ ਸਾਹਮਣੇ? ਜਿਸ ਨੂੰ ਸਾਜਨ ਰਾਖਸੀ ਦੁਸ਼ਮਨ ਕਵਨ ਵਿਚਾਰ, ਛਵੈ ਨ ਸਕੈ ਤੈ ਸ਼ਾਹ ਕੋ। ਇਸ ਤੁਕ ਨੂੰ ਸੁਣਿਓ, ਛਵੈ ਨ ਸਕੈ ਤੇ ਸ਼ਾਹ ਕੋ। ਛਵੈ ਦਾ ਅਰਥ ਹੈ ਛੂਹਣਾ ਤੇ ਸ਼ਾਹ ਦਾ ਅਰਥ ਹੈ ਪਰਛਾਵਾਂ। ਉਹ ਜਿਹਦੇ ਨਾਲ ਸੱਜਣ ਹੋਵੇ ਨਾ, ਉਹਦੇ ਸਰੀਰ ਨੂੰ ਹੱਥ ਲਾਣਾ ਤੇ ਦੂਰ ਦੀ ਗੱਲ, ਕੋਈ ਮਾਈ ਦਾ ਲਾਲ ਉਹਦੇ ਪਰਛਾਵੇਂ ਨੂੰ ਛੂਹ ਸਕਦਾ। ਜਾਂ ਤੂੰ ਤਾਂ ਮੈਂ ਸਭ ਕੋ। ਜਿਸ ਨੂੰ ਸਾਜਨ ਰਾਖਸੀ ਦੁਸ਼ਮਨ ਕਵਨ ਵਿਚਾਰ, ਛਵੈ ਨ ਸਕੈ ਤੈ ਸ਼ਾਹ ਕੋ, ਨਿਫਲ ਜਾਏ ਗਵਾਰ। ਜੋ ਸਾਧੂ ਸਰਨੀ ਪਰੇ, ਜਿਹੜੇ ਗੁਰੂ ਕੀ ਸ਼ਰਨ ਵਿੱਚ ਪੈ ਗਏ, ਸੰਗਤ ਵਿੱਚ ਚਲੇ ਗਏ, ਜੋ ਸਾਧੂ ਸ਼ਰਨੀ ਪਰੇ ਤਿਨ ਕੇ ਕਵਨ ਵਿਚਾਰ। ਧੰਨ ਗੁਰੂ ਗੋਬਿੰਦ ਸਿੰਘ ਜੀ, ਕਿਵੇਂ ਰੱਖੇਗਾ ਵਾਹਿਗੁਰੂ? ਕਹਿਣ ਲੱਗੇ, ਦੰਤ ਜੀਭ ਜਿਮ ਰਾਖਈ ਦੁਸ਼ਟ ਅਰਿਸ਼ਟ ਸੰਘਾਰ। ਜਿਵੇਂ 32 ਕਠੋਰ ਦੰਦ ਕੈਂਚੀ ਦੀ ਤਰ੍ਹਾਂ ਨੇ ਜੀ, ਕੋਈ ਚੀਜ਼ ਰੱਖੋ, ਕੱਟ ਕੱਟ ਕੇ ਬਰੀਕ ਬਰੀਕ ਕਰ ਦਿੰਦੇ ਆ। ਹਜ਼ੂਰ ਕਹਿੰਦੇ, ਜਿਵੇਂ 32 ਦੰਦਾਂ ਵਿੱਚ ਚੱਲਦੀ ਕੈਂਚੀ 'ਚ ਪਰਮਾਤਮਾ ਜੀਭ ਨੂੰ ਨਹੀਂ ਕੱਟਣ ਦਿੰਦਾ, ਜੇ ਰੱਬ ਵੱਲ ਹੋਵੇ ਨਾ, ਇੰਨਿਆਂ ਵਿੱਚੋਂ ਤੈਨੂੰ ਕੱਟਣ ਨਹੀਂ ਦੇਗਾ। ਮੇਰੀ ਫਿਰ ਬੇਨਤੀ ਹੈ, ਜਾਂ ਤੂੰ ਤਾਂ ਮੈਂ ਸਭ ਕੋ, ਅੱਗੇ ਮਹਾਰਾਜ ਕਹਿੰਦੇ, ਤੂੰ ਸਾਹਿਬ ਮੈਂ ਰਾਸ, ਤੂੰ ਮੇਰੇ ਵੱਲ ਹੈ। ਇਸੇ ਕਰਕੇ ਕਬੀਰ ਸਾਹਿਬ ਦਾ ਇੱਕ ਬਚਨ ਹੈ ਜੀ, ਸ਼ਬਦ ਸਾਨੂੰ ਸਭ ਨੂੰ ਜਿੱਥੇ ਲੋੜ ਪੈਂਦੀ ਏ, ਉਕਤਾਨ ਲੱਗਦੇ, ਮੈਂ ਸਾਖੀ ਜਾਨ ਲੈ ਲੈ ਲਾਂ, ਜਾਣ ਬੁੱਝ ਕੇ ਵੀ ਰਸ ਬਣਿਆ ਰਹੇ। ਬਾਹਰ ਨੇ ਰੁੱਖ, ਆਪ ਨੂੰ ਪਤਾ ਹੈ ਜਦੋਂ ਤੇਜ਼ ਹਵਾ ਚੱਲਣੀ ਹੈ, ਰੁੱਖ ਦੇ ਟਾਹਣ ਹਿੱਲਣੇ ਨੇ ਨਾ। ਇਨਸਾਨ ਮੰਨ ਲਓ ਇੱਕ ਰੁੱਖ ਦੇ ਟਾਹਣ ਤੇ ਬੈਠਾ ਹੈ, ਪੇੜ ਤੇ ਬੈਠਾ ਹੈ, ਤੇ ਤੇਜ਼ ਤੂਫਾਨ ਚੱਲੇਗਾ, ਜੇ ਟਾਹਣ ਹਿੱਲੇਗਾ ਤੇ ਉਹਨੇ ਹਿੱਲਣਾ ਹੈ ਜੀ, ਜਿੰਨਾ ਮਰਜ਼ੀ ਤਕੜਾ ਹੋਵੇ, ਕਿਉਂਕਿ ਜਿਹਦਾ ਸਹਾਰਾ ਲਿਆ ਉਹ ਖੁਦ ਹਿੱਲਦਾ ਪਿਆ। ਕਬੀਰ ਸਾਹਿਬ ਕਹਿੰਦੇ ਆ, ਜਿਹੜਾ ਪਹਾੜ ਤੇ ਚੜ੍ਹਿਆ ਹੋਵੇ ਹਿੱਲੂਗਾ? ਤੂਫਾਨ ਪਹਾੜ ਨੂੰ ਨਹੀਂ ਹਿਲਾ ਸਕਦਾ। ਕਹਿਣ ਲੱਗੇ, ਵਾਹਿਗੁਰੂ ਜੀ ਤੁਸੀਂ ਮੇਰੇ ਨਾਲ ਹੋ ਨਾ, ਰੁੱਖ ਦੀ ਤਰ੍ਹਾਂ ਨਹੀਂ ਤੁਸੀਂ ਥਿੜਕ ਜਾਣਾ, ਹਿੱਲ ਜਾਣਾ। ਤੂੰ ਮੇਰੋ ਮੇਰ ਪਰਬਤ ਸੁਆਮੀ, ਜਾਂ ਤੂੰ ਤਾਂ ਮੈਂ ਸਭ ਕੋ, ਤੂੰ ਮੇਰੇ ਨਾਲ ਹੈ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ। ਹਾਂ, ਤੁਸੀਂ ਪਹਾੜ ਡੋਲ ਜਾਊਗਾ? ਵਾਹਿਗੁਰੂ ਜੀ ਨੇ ਕਦੀ ਨਹੀਂ ਡੋਲਣਾ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਮੈਂ ਫਿਰ ਬੇਨਤੀ ਕਰਾਂਗਾ ਇੱਕ ਸਰਲ ਜਿਹੀ, ਇੱਕ ਅਕਸਰ ਮੈਂ ਬੜੇ ਸਾਲ ਪਹਿਲਾਂ ਇੱਕ ਬੇਨਤੀ ਕੀਤੀ ਕਿ ਦਰਵੇਸ਼ ਨੂੰ ਸਹਾਰਾ ਰੱਬ ਦਾ ਹੁੰਦਾ ਹੈ ਜੀ, ਉਹ ਕਿਸੇ ਬੰਦੇ ਦੇ ਸਹਾਰੇ। ਗੁਰੂ ਜਿਹੜਾ, ਹੁਣ ਦੇਖੋ ਪ੍ਰਿਥੀ ਚੰਦ ਸਹਾਰਾ ਲੈਂਦਾ ਸੁਲੀ ਖਾਂ ਦਾ, ਗੁਰੂ ਅਰਜਨ ਦੇਵ ਤੇ ਨਹੀਂ ਲਿਆ ਨਾ। ਸੁਲੀ ਕੋਲ ਪ੍ਰਿਥੀ ਗਿਆ, ਤੁਹਾਨੂੰ ਪਤਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ 'ਚ। ਉਹ ਜਾਂਦਾ ਵੀ ਆਪਣੇ ਗੁਰੂ ਸੱਕੇ ਭਰਾ ਨੂੰ ਮਰਵਾਉਣ ਲਈ, ਆਪਣੇ ਭਤੀਜੇ ਨੂੰ ਮਰਵਾਉਣ ਲਈ, ਸਤਿਗੁਰੂ ਗੁਰੂ ਅਰਜਨ ਦੇਵ ਗੁਰੂ ਹਰਗੋਬਿੰਦ ਸਾਹਿਬ ਨੂੰ। ਹੁਣ ਦੇਖੋ ਉਹ ਸ਼ਬਦ ਸਾਰੇ ਸੁਣਾਨੇ ਵੀ ਆ। ਤੇ ਗੁਰੂ ਅਰਜਨ ਸਾਹਿਬ ਦੇ ਸਾਹਮਣੇ ਸਿੱਖਾਂ ਨੇ, ਖਿਮਾ ਕਰਿਓ, ਇਹ ਦੋ ਤਿੰਨ ਉਹਨਾਂ ਨੇ ਮਸ਼ਵਰੇ ਰੱਖੇ। ਮਤਾ ਦਾ ਅਰਥ ਹੁੰਦਾ ਸਲਾਹ ਦੇਣੀ। ਸ਼ਬਦ ਤੁਹਾਨੂੰ ਸਭ ਨੂੰ ਪਤਾ ਹੈ, ਪ੍ਰਥਮੇ ਮਤਾ ਜੇ ਪੱਤਰੀ ਚਲਾਵੋਂ। ਸੁਲਹੀ ਖਾਂ ਚੜ੍ਹ ਕੇ ਆ ਰਿਹਾ ਤੇ ਇਹ ਸਲਾਹ ਦਿੱਤੀ ਗਈ ਵੀ ਇੱਕ ਕੰਮ ਕਰੋ, ਗੁਰੂ ਅਰਜਨ ਦੇਵ ਦੀ ਚਿੱਠੀ ਲਿਖ ਦਿਓ ਤੇ ਸੁਲਹੀ ਨੂੰ ਕਹਿ ਦਿੱਤਾ ਜਾਏ ਜੀ ਸਾਡਾ ਤੇਰਾ ਕੋਈ ਝਗੜਾ ਨਹੀਂ। ਸਤਿਗੁਰੂ ਕਹਿੰਦੇ ਨਾ, ਕੋਈ ਸੁਲ੍ਹਾ ਵਾਲਾ ਕੰਮ ਨਹੀਂ, ਇਹ ਜਿੱਦ ਨਹੀਂ, ਇਹ ਅਸਲ 'ਚ ਵੀ ਇਹ ਘਟਨਾਵਾਂ ਸਾਰੀਆਂ ਸਾਨੂੰ ਇਤਿਹਾਸ ਸਿਰਜ ਕੇ ਦੱਸ ਰਹੇ ਸਨ, ਇਹ ਕੁਝ ਵਰਤਾਰੇ ਵਰਤਦੇ ਆ। ਕਹਿੰਦੇ ਨਾ, ਚਿੱਠੀ ਨਹੀਂ ਲਿਖਣੀ ਉਹਨੂੰ। ਕਹਿਣ ਲੱਗੇ ਜੇ ਚਿੱਠੀ ਨਹੀਂ ਲਿਖਣੀ ਫਿਰ ਦੋ ਆਦਮੀ ਭੇਜ ਦਿਓ, ਉਹਦੇ ਨਾਲ ਗੱਲਬਾਤ ਕਰ ਲੈਣ। ਮਹਾਰਾਜ ਕਹਿਣ ਲੱਗੇ ਨਾ। ਫਿਰ ਕਹਿੰਦੇ ਕੀ ਸੋਚਿਆ ਜੇ? ਸਤਿਗੁਰੂ ਕਹਿੰਦੇ ਉਹਨੂੰ ਸੁਲ੍ਹੀ ਦਾ ਭਰੋਸਾ ਹੈ, ਮੈਨੂੰ ਸੁਲ੍ਹੀ ਨੂੰ ਪੈਦਾ ਕਰਨ ਵਾਲੇ ਰੱਬ ਦਾ ਭਰੋਸਾ ਹੈ, ਮੈਂ ਉਹਦੇ ਸਹਾਰੇ ਜੀਨਾ ਪਿਆ। ਪ੍ਰਥਮੇ ਮਤਾ ਜੇ ਪੱਤਰੀ ਚਲਾਵੂੰ, ਦੁਤੀਏ ਮਤਾ ਦੋਇ ਮਾਨਕ ਪਹੁੰਚਾਊਂ। ਤੇ ਮੈਂ ਆਪ ਨੂੰ ਵਿੱਚੋਂ ਕਥਾ ਦੀ ਬੇਨਤੀ ਕਰਨੀ ਹੈ, ਗੁਰਬਾਣੀ ਦਾ ਅਭਿਆਸ ਸਾਰੇ ਕਰਿਆ ਕਰੋ।
ਇਹ ਆਪਾਂ ਸਾਰੇ ਕਰੀਏ, ਕਿਉਂਕਿ ਬੀਬੀਓ ਭੈਣੋ, ਜਦੋਂ ਗੁਰਬਾਣੀ ਦੀ ਕਥਾ ਹੁੰਦੀ, ਮੈਂ ਕੱਲ੍ਹ ਵੀ ਕਿਹਾ, ਜੇ ਗੁਰਬਾਣੀ ਦਾ ਪਾਠ ਕੀਤਾ ਹੈ ਤੇ ਕਥਾ ਦਾ ਸਵਾਦ ਵੱਖਰਾ ਆਉਣਾ ਹੈ। ਜੇ ਗੁਰਬਾਣੀ ਦਾ ਅਭਿਆਸ ਨਹੀਂ ਕੀਤਾ ਨਾ, ਜਿੰਨੀ ਮਰਜ਼ੀ ਡੂੰਘੀ ਗੱਲ ਕਰ ਜੋ, ਸਿਰ ਦੇ ਉੱਤੋਂ ਨਿਕਲ ਜਾਣੀ ਹੈ। ਇਸ ਤਰ੍ਹਾਂ ਹੀ ਹੈ ਨਾ ਜੀ। ਬੱਚੇ ਪੜ੍ਹਦੇ, ਮੈਂ ਕੱਲ੍ਹ ਸ਼ਾਇਦ ਇੱਥੇ ਹੀ ਕਿਹਾ ਸੀ, ਉਹਨਾਂ ਕੋਲ ਸਿਲੇਬਸ ਹੈ, ਆਪਣੇ ਕੋਲ ਤੇ ਕੁਝ ਵੀ ਨਹੀਂ ਜੀ। ਕੋਈ ਸਕੂਲ ਦੀ ਤਰ੍ਹਾਂ ਵੀ ਨਹੀਂ ਗੁਰਦੁਆਰਾ ਚੱਲਦਾ ਪਿਆ ਕੋਈ। ਜੇ ਆਪਾਂ ਗੁਰਦੁਆਰੇ ਆਏ, ਗੁਰੂ ਰਾਮਦਾਸ ਜੀ ਨੇ ਕਿਹਾ ਇਹ ਗੁਰਦੁਆਰਾ ਪਾਠਸ਼ਾਲਾ ਏ, ਜਿੱਥੇ ਜਿਵੇਂ ਪਾਠਸ਼ਾਲਾ ਵਿੱਚ, ਮਦਰਸੇ ਵਿੱਚ, ਗੁਰੂਕੁਲ ਚ, ਸਕੂਲ ਚ ਆਏ ਬੱਚੇ ਨੇ ਹਰ ਰੋਜ਼ ਨਵਾਂ ਸਬਕ ਸਿੱਖਣਾ ਹੈ। ਨਵੇਂ ਹੁਕਮਨਾਮੇ ਦਾ ਮਤਲਬ ਇਹ ਸੀ ਕਿ ਸਿੱਖ ਆਵੇ ਤੇ ਰੋਜ਼ ਗੱਲ ਸਮਝ ਕੇ ਜਾਏ, ਗੁਰੂ ਨੇ ਅੱਜ ਕੀ ਕਿਹਾ ਹੈ। ਫਿਰ ਮੈਂ ਬੇਨਤੀ ਕਰਨ ਲੱਗਾ ਉਸੇ ਵਿਸ਼ੇ ਤੇ ਕਿ ਸਤਿਗੁਰਾਂ ਨੇ ਇਹ ਬਖਸ਼ਿਸ਼ ਕੀਤੀ ਕਿ ਲਫ਼ਜ਼ ਉਹਨਾਂ ਕਿਹਾ ਵੀ ਪ੍ਰਥਮੇ ਮਤਾ ਜੇ ਪੱਤਰੀ ਚਲਾਵੂੰ, ਦੁਤੀਏ ਮਤਾ ਦੁਇ ਮਾਨਕ ਪਹੁੰਚਾਵੂੰ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਕੁਝ ਕਰੋ। ਮਹਾਰਾਜ ਕਹਿੰਦੇ ਮੈਂ ਸਭ ਕੀ ਛੋੜ ਪ੍ਰਭ ਤੂੰ ਹੀ ਧਿਆਇਆ, ਜਾਂ ਤੂੰ ਤਾਂ ਮੈਂ ਸਭ ਕੋ। ਸਭ ਛੱਡ ਦਿੱਤੇ, ਸਿਰਫ ਤੂੰ ਹੀ। ਤੇ ਵਾਪਰਿਆ ਕੀ? ਸਤਿਗੁਰਾਂ ਦਾ ਸ਼ਬਦ, ਸੁਲਹੀ ਤੇ ਨਾਰਾਇਣ ਰਾਖ, ਉਹਨੇ ਰੱਖ ਲਿਆ ਜਿਹੜਾ ਮੇਰੇ ਨਾਲ ਸੀ। ਹੁਣ ਇਸ ਨੁਕਤੇ ਨੂੰ ਫਿਰ ਸੁਣੋ, ਸੁਲੀ ਕੋਲ ਕਿੰਨੀ ਫੌਜ, ਕਿੰਨਾ ਲਾਮ ਲਸ਼ਕਰ। ਉਹਨੇ ਕਿਹਾ ਕੱਲ੍ਹ ਸ਼ਾਮ ਤੱਕ, ਗੁਰੂ ਅਰਜਨ ਦੇਵ ਬਾਰੇ ਕਹਿੰਦਾ ਖਤਮ, ਬਸ ਅੱਜ ਸ਼ਾਮ ਤੱਕ ਹੈ। ਜਦੋਂ ਦੂਜੀ ਸ਼ਾਮ ਆਈ, ਉਨੀ ਦੇਰ ਤੱਕ ਸੁਲੀ ਸੜ ਕੇ ਫੁੱਲੜੀ ਬਣ ਚੁੱਕਾ ਸੀ। ਮੈਂ ਫੁੱਲੜੀ ਸ਼ਬਦ ਵਰਤਿਆ ਹੈ, ਫੁੱਲੜੀ ਸ਼ਬਦ ਸਮਝਦੇ ਆ ਨਾ ਜੀ? ਪਹਿਲਾਂ ਫੁੱਲੜੀਆਂ ਦਾ ਪ੍ਰਸ਼ਾਦ ਮਿਲਦਾ ਹੁੰਦਾ ਸੀ, ਇੱਥੋਂ ਦੇ ਨਿਆਣਿਆਂ ਨੂੰ ਨਹੀਂ ਪਤਾ ਫੁੱਲੜੀਆਂ ਕੀ ਨੇ। ਤੇ ਸਾਡੇ ਬਾਣੀਆ ਹੁੰਦਾ ਸੀ, ਉਹ ਦੋਨੋਂ ਭੋਜਨ ਕਹਿੰਦਾ ਸੀ ਨਿੱਕੇ ਹੁੰਦਿਆਂ। ਉਹ ਨਾਲੇ ਵਿੱਚ ਦਾਲ ਸੇਵੀਆਂ ਪਾ ਦਿੰਦਾ ਸੀ ਲੂਣ ਵਾਲੀਆਂ, ਨਾਲੇ ਮਿੱਠੀਆਂ ਫੁੱਲੜੀਆਂ ਪਾ ਦਿੰਦਾ ਸੀ। ਤਪ ਗਿਆ ਜੀ ਉਹ। ਉਹ ਕਿਹੜੀ ਖੇਡ ਵਾਪਰੀ? ਮੈਂ ਅਰਜ਼ ਕਰਾਂਗਾ ਕਿ ਤੁਰਿਆ ਜਾ ਰਿਹਾ ਦਰਵੇਸ਼, ਮੈਂ ਥੋੜ੍ਹੀਆਂ ਜਿਹੀਆਂ ਉਦਾਹਰਨਾਂ ਲੈ ਰਿਹਾ ਅੱਜ, ਸਿਰਫ ਇੱਕੋ ਗੱਲ ਤੇ ਜ਼ੋਰ ਦੇਣਾ, ਸੁਚੱਜੀ ਉਹ ਵੇ ਜਿਹਨੂੰ ਰੱਬ ਤੇ ਭਰੋਸਾ ਹੈ। ਤੂੰ ਨਾ ਸਭ ਕੁਝ ਨਾਲ ਹੈ, ਜੇ ਤੂੰ ਕੋਈ ਨਹੀਂ ਤੇ ਕੁਝ ਵੀ ਨਹੀਂ। ਸੱਚ ਹੈ ਕਿ ਤੇਰੇ ਕਰਕੇ ਮੇਰੀ ਕੀਮਤ ਹੈ, ਜੇ ਤੁਸੀਂ ਨਹੀਂ ਤੇ ਸਾਡੀ ਕੀਮਤ ਕੀ? ਜੋ ਮਰਜ਼ੀ ਕਰੀ ਜਾਈਏ। ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੰਡਣੈ, ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਕਦੀ ਬਸੰਤ, ਬਸੰਤ ਅਰਥ ਹੈ ਵਸਦਾ ਹੋਵੇ। ਲੋਕੀ ਸਵਰਗ ਲਈ ਤਰਲੇ ਲੈਂਦੇ ਆ। ਗੁਰੂ ਅਰਜਨ ਦੇਵ ਕਹਿੰਦੇ ਜੇ ਬੰਦਾ ਸਵਰਗ ਵਿੱਚ ਵੀ ਰਹਿੰਦਾ ਹੋਵੇ, ਸਾਰੀ ਪ੍ਰਿਥਵੀ ਜਿੱਤੀ ਹੋਵੇ, ਜੇ ਰੱਬ ਨਾਲ ਕੋਈ ਨਹੀਂ ਨਾ, ਚੇਤੇ ਰੱਖਿਓ ਨਰਕਾਂ ਦਾ ਕੋਹੜੀ ਬੰਦਾ ਹੈ। ਦਰਵੇਸ਼ ਤੁਰਿਆ ਜਾ ਰਿਹਾ ਹੈ ਤੇ ਮਾਨਮਤੀ ਔਰਤ ਆਪਣੇ ਮਕਾਨ ਦੀ ਛੱਤ ਉੱਤੇ ਮਹਿਲ ਤੇ ਟਹਿਲਦੀ ਪਈ ਸੀ।
ਜੋ ਵਿਦਵਾਨ ਕਹਿੰਦਾ, ਇਹਨੇ ਕੀ ਕੀਤਾ ਜੀ, ਪਾਨ ਚਬਾ ਰਹੀ ਸੀ, ਇਲਤ ਕੀਤੀ, ਉੱਤੋਂ ਪਾਨ ਦਾ ਜਿਹੜਾ ਛਿਲਕਾ ਸੀ, ਕਈ ਲਫ਼ਜ਼ ਹੋਰ ਵਰਤਦੇ ਨੇ, ਦਾ ਫੋਕ ਜਿਹੜਾ ਸੀ, ਉਹ ਫਕੀਰ ਦੇ ਸਿਰ 'ਚ ਜਾਣ ਕੇ ਸੱਟ ਦਿੱਤਾ। ਮੂੰਹ 'ਚੋਂ ਕੱਢ ਕੇ ਨਾ ਉਹਦੇ ਸਿਰ 'ਚ ਮਾਰਿਆ ਜੀ, ਇਲਤ ਕੀਤੀ। ਜਦੋਂ ਉਹਦੇ ਸਿਰ 'ਚ ਕੋਈ ਚੀਜ਼ ਵੱਜੀ, ਉਹਦੇ ਮਨ 'ਚ ਆਇਆ, ਵੇਖਿਆ ਵੀ ਕੌਣ ਹੈ। ਉੱਤੇ ਉਹਨੇ ਧਿਆਨ ਦਿੱਤਾ ਵੀ ਕਿਹੜੀ ਚੀਜ਼ ਡਿੱਗ ਪਈ, ਭਾਵੇਂ ਥੋੜ੍ਹੀ ਜਿਹੀ ਸੀ, ਸਪਰਸ਼ ਤੇ ਕੀਤੀ। ਉਹ ਹੱਸਦੀ ਪਈ ਸੀ। ਫਕੀਰ ਨੇ ਸਿਰਫ ਗਹਿਰੀ ਨਜ਼ਰ ਨਾਲ ਦੇਖਿਆ ਦਰਵੇਸ਼ ਨੇ। ਤੇ ਯਾਦ ਰੱਖਿਓ, ਦਰਵੇਸ਼ ਦਾ ਲਫ਼ਜ਼ੀ ਅਰਥ ਵੀ ਇਹ ਵੇ ਜਿਹੜਾ ਆਪਣੇ ਮਹਿਬੂਬ ਦੇ ਦਰ ਤੇ ਲਟਕਿਆ ਹੈ। ਅਸਲ 'ਚ ਪਰਸ਼ੀਅਨ ਸ਼ਬਦ ਹੈ ਦਰਵੇਜ਼, ਪੰਜਾਬੀ 'ਚ ਬਣ ਗਿਆ ਦਰਵੇਸ਼। ਦਰ ਅਵੇਜ਼ ਦਾ ਅਰਥ ਹੈ ਜਿਹੜਾ ਬੂਹੇ ਉੱਤੇ ਲਟਕਿਆ ਹੈ, ਉਹਨੂੰ ਦਰਵੇਸ਼ ਕਹਿੰਦੇ ਆ। ਉਹ ਦਰਵੇਸ਼ ਨੇ ਸਿਰਫ ਔਰਤ ਵੱਲ ਦੇਖਿਆ, ਉਹਨੇ ਇੰਨਾ ਗੁੱਸਾ ਕੀਤਾ ਵੀ ਮੰਗਤੇ ਦੀ ਕੀ ਤਾਕਤ ਮੇਰੇ ਵੱਲ ਦੇਖੇ। ਜਦੋਂ ਬੰਦੇ ਦਾ ਪੈਸਾ ਵੱਧ ਜਾਂਦਾ ਨਾ, ਉਦੋਂ ਚੇਤੇ ਰੱਖਿਓ, ਟੱਚ ਮੋਬਾਈਲ ਬਣ ਜਾਂਦਾ ਹੈ। ਜਦੋਂ ਪੈਸਾ ਨਹੀਂ ਹੁੰਦਾ, ਉਦੋਂ ਸਭ ਕੁਝ ਸੁਣੀ ਜਾਂਦਾ ਹੈ। ਜਿੱਦਣ ਪੈਸਾ ਤੇ ਸਟੇਟਸ ਆ ਜਾਏ, ਉਦੋਂ ਇੰਨੀ ਹਉਮੈ ਵੱਧ ਜਾਂਦੀ ਏ। ਮੈਂ ਟੱਚ ਫੋਨ ਕਿਹਾ ਨਾ, ਹੱਥ ਲਾਏ ਵੀ ਇੱਕਦਮ ਚੱਲਣ ਲੱਗ ਪੈਂਦਾ ਹੈ। ਬਰਦਾਸ਼ਤ ਨਹੀਂ ਹੁੰਦਾ ਇਹ ਤੋਂ ਮੈਨੂੰ ਕੋਈ ਕਹੇ। ਉਹਦੇ ਮਨ ਸੀ ਇਹਨੇ ਕੀ ਕਹਿ ਦੇ, ਫਕੀਰ ਦੀ ਮਰਜ਼ੀ। ਉਹਨੇ ਘਰ ਵਾਲੇ ਕੋਲ ਉੱਤੇ ਸੀ ਬੈਠਾ, ਉਹਨੇ ਕਿਹਾ, ਤੇ ਕਾਹਦਾ ਪੈਸਾ, ਕਾਹਦੀ ਤੇਰੀ ਚੌਧਰ, ਆ ਲੰਘਦਾ ਹੋਇਆ ਮੰਗਤਾ ਮੇਰੇ ਵੱਲ ਝਾਤੀ ਮਾਰ ਗਿਆ, ਤਾਂ ਕੀ ਹੋਇਆ ਜੇ ਮੈਂ ਪਾਨ ਸਿਰ ਤੇ ਸੱਟ ਦਿੱਤਾ। ਉਹ ਜੋਰੂ ਕਾ ਗੁਲਾਮ ਉਤਰਿਆ, ਹੱਥ ਉਹਦੇ ਸੀ ਡੰਡਾ ਜੀ। ਉਹ ਫਕੀਰ ਤੁਰਿਆ ਜਾ ਰਿਹਾ ਸੀ, ਉਹਨੇ ਪੂਰੇ ਜ਼ੋਰ ਨਾਲ ਡੰਡਾ ਉਹਦੇ ਸਿਰ 'ਚ ਮਾਰਿਆ। ਡੰਡਾ ਵੱਜਾ, ਉਹਦਾ ਸਿਰ ਖੁੱਲ੍ਹ ਗਿਆ ਜੀ ਫਕੀਰ ਦਾ, ਦਰਵੇਸ਼ ਦਾ, ਖੂਨ ਨਿਕਲਿਆ। ਉਹਨੇ ਹੱਥ ਨਾਲ ਉੱਥੇ ਹੀ ਬਹਿ ਗਿਆ, ਉਹ ਜਿਵੇਂ ਚੱਕਰ ਜਿਹਾ ਆ ਗਿਆ ਨਾ ਬੰਦੇ ਨੂੰ, ਉੱਥੇ ਹੀ ਬਹਿ ਗਿਆ ਤੇ ਉਂਗਲਾਂ ਨਾਲ ਹੱਥ ਲਾ ਕੇ ਨਾ ਉੱਤੇ ਹੱਥ ਦੀਆਂ ਉਂਗਲਾਂ ਖੋਹਣ ਲੱਗ ਗਿਆ, ਨਾਲੇ ਵੇਖੀ ਜਾਏ, ਨਾਲੇ ਮੁਸਕਰਾਈ ਜਾਏ। ਕਹਿੰਦਾ, ਵਾਹ, ਅੱਜ ਨਵੀਂ ਕਿਰਪਾ ਕਰ ਦਿੱਤੀ ਆ। ਉਹ ਬੰਦਾ ਮਾਰ ਕੇ ਦੌੜ ਗਿਆ ਪਿਛਾਂਹ, ਆਪਣੀ ਘਰ ਵਾਲੀ ਨੂੰ ਦੱਸਣ ਲਈ, ਵੇਖ, ਜਿਹਨੇ ਤੇਰੇ ਵੱਲ ਝਾਤੀ ਮਾਰੀ, ਮੈਂ ਸਿਰ ਪਾੜ ਦਿੱਤਾ। ਜਦੋਂ ਮਕਾਨ ਦੀ ਛੱਤ ਤੇ ਪਹੁੰਚਿਆ, ਅਖੀਰ ਵਾਲੇ ਸਟੈਪ ਤੇ, ਪੌੜੀ ਤੇ ਗਿਆ, ਪੈਰ ਫਿਸਲਿਆ, ਸਿਰ ਪਰਨੇ ਥੱਲੇ ਡਿੱਗਿਆ, ਨਾਲ ਹੀ ਗਾਟਾ ਟੁੱਟ ਗਿਆ ਤੇ ਤੜਫਣ ਲੱਗ ਪਿਆ। ਗਾਟਾ ਸਮਝ ਗਿਆ ਨਾ? ਹਾਂ, ਇਹ ਵੀ ਮੈਂ ਪੁਰਾਣੀ ਜਾਣ ਜਾਣ ਕੇ ਸ਼ਬਦ ਬੋਲਣਾ, ਮੇਰੀ ਬੇਨਤੀ ਹੈ ਤੁਹਾਨੂੰ ਚੇਤੇ ਆ ਜਾਣ। ਉਹਦੀ ਗੀਚੀ ਟੁੱਟ ਗਈ ਜੀ, ਗਰਦਨ। ਜਦੋਂ ਡਿੱਗਾ, ਤੜਫੇ, ਓਨੀ ਚਿਰ ਨੂੰ ਉਹਦਾ ਵੀ ਪਾਰਾ ਥੋੜ੍ਹਾ ਜਿਹਾ ਹਉਮੈ ਦਾ ਥੱਲੇ ਆ ਗਿਆ, ਠੰਡੀ ਹੋ ਗਈ। ਉਹ ਆ ਕੇ ਦਰਵੇਸ਼ ਨੂੰ ਕਹਿੰਦੀ, ਬਖਸ਼ ਦੇ। ਘਰ ਵਾਲੇ ਕੋਲ ਨਹੀਂ ਗਈ, ਬਖਸ਼ ਦੇ। ਉਹ ਕਹਿੰਦਾ, ਤੂੰ ਕੌਣ ਬੀਬਾ, ਤੂੰ ਕੌਣ ਏ? ਕਹਿੰਦੀ, ਮੈਂ ਉਹ ਜਿਹਨੇ ਤੇਰੇ ਸਿਰ 'ਚ ਪਾਨ ਸੱਟਿਆ ਸੀ।
ਉਹ ਕਹਿੰਦਾ, ਮੈਂ ਤੇ ਤੈਨੂੰ ਜਾਣਦਾ ਹੀ ਨਹੀਂ। ਵੇਖੋ ਉਹਦੀ ਬਿਰਤੀ। ਕਹਿੰਦੀ ਹੈ, ਨਹੀਂ, ਮੈਂ ਹਾਂ ਉਹ ਜਿਹੜਾ ਤੁਹਾਡੇ ਸਿਰ 'ਚ ਡੰਡਾ ਮਾਰ ਕੇ ਗਿਆ, ਉਹ ਮੇਰਾ ਮਾਲਕ ਹੈ। ਉਹ ਤੜਫਦਾ ਪਿਆ, ਡਿੱਗ ਪਿਆ, ਬਖਸ਼ ਦੇ। ਉਹ ਕਹਿੰਦਾ, ਅੱਛਾ ਅੱਛਾ, ਉਹ ਤੇਰਾ ਮਾਲਕ ਹੈ? ਕਹਿੰਦੀ, ਹਾਂ। ਫਕੀਰ ਕਹਿੰਦਾ, ਮੈਨੂੰ ਬਖਸ਼ ਦੇ। ਉਹ ਕਹਿੰਦੀ, ਮੈਂ ਖਿਮਾ ਮੰਗਣ ਆਈ, ਤੈਨੂੰ ਕੀ ਬਖਸ਼ ਦਿਆਂ? ਕਹਿੰਦਾ, ਮੇਰਾ ਕੋਈ ਕਸੂਰ ਨਹੀਂ, ਇਹ ਮਾਲਕਾਂ ਮਾਲਕਾਂ ਦਾ ਝਗੜਾ ਹੈ। ਧਿਆਨ ਨਾਲ ਸੁਣੋ, ਜਾਂ ਤੂੰ ਤਾਂ ਮੈਂ ਸਭ ਕੋ। ਮੈਂ ਕਹਾਣੀ ਸਾਖੀ ਤਾਂ ਲੈ ਰਿਹਾ ਵੀ ਗੱਲ ਪੱਕੀ ਹੋ ਜਾਏ ਆਪਣੀ ਵੀ ਸੁਚੱਜੀ ਕੌਣ ਹੈ। ਕਹਿੰਦਾ, ਮੇਰਾ ਕੋਈ ਕਸੂਰ ਨਹੀਂ, ਉਹ ਮਾਲਕਾਂ ਦਾ ਕਸੂਰ ਹੈ। ਉਹ ਕਹਿੰਦੀ, ਮੈਂ ਸਮਝੀ ਨਹੀਂ। ਕਹਿਣ ਲੱਗੀ, ਕਹਿੰਦਾ, ਤੈਨੂੰ ਸਿਰਫ ਆਪਣੇ ਇਸ ਬੰਦੇ ਮਾਲਕ ਤੇ ਭਰੋਸਾ ਹੈ। ਚੇਤੇ ਰੱਖੀਂ, ਮੈਂ ਤੁਰਿਆ ਕੱਲਾ ਫਿਰਨਾ, ਮੇਰੇ ਪਿੱਛੇ ਵੀ ਕੋਈ ਮਾਲਕ ਹੈ। ਤੇਰੇ ਮਾਲਕ ਦੀਆਂ ਬਾਹਾਂ 'ਚ ਤਾਕਤ ਹੈ, ਉਹ ਸਿਰਫ ਮੇਰਾ ਸਿਰ ਪਾੜ ਸਕਦਾ ਹੈ। ਮੇਰੇ ਮਾਲਕ ਕੋਲ ਇੰਨੀ ਤਾਕਤ ਹੈ, ਉਹ ਤੇਰੇ ਮਾਲਕ ਨੂੰ ਧਰਤੀ ਤੋਂ ਚੁੱਕ ਕੇ ਲੈ ਗਿਆ। ਕਸੂਰ ਮੇਰਾ ਕੋਈ ਨਹੀਂ, ਬਸ ਮਾਲਕ ਮਾਲਕ, ਜਿਹਦਾ ਤਗੜਾ ਸੀ ਉਹ ਲੈ ਗਿਆ। ਇਹ ਚਾਰ ਛੇ ਸਤਰਾਂ ਨੇ ਜੀ ਉਰਦੂ ਦੀਆਂ। ਉਹ ਫਕੀਰ ਕਹਿੰਦਾ, तेरे मालिक को तेरी रियायत ज़रूर थी। ਉਹਨੇ ਤੇਰਾ ਪੱਖ ਹੀ ਲੈਣਾ ਸੀ, ਰਿਆਇਤ ਸਮਝ ਗਿਆ ਨਾ? तेरे मालिक को तेरी रियायत ज़रूर थी, मेरे मालिक को मेरी हमायत ज़रूर थी। तेरा मालिक आया, वो सट पटा गया, फिर मेरे मालिक को भी ख्याल आ गया। जिसके सिर ऊपर तू स्वामी, सो दुख कैसा पावै, बोल न जाणै माया मद माता, मरना चेत न आवै। तेरे मालिक को तेरी रियायत ज़रूर थी, मेरे मालिक को मेरी हमायत ज़रूर थी। तेरा मालिक आया, वो सट पटा गया, मेरा मालिक आया, ਫਿਰ ਯਾਦ ਰੱਖਿਓ, तेरा मालिक आया, वो सट पटा गया, फिर मेरे मालिक को भी ख्याल आ गया। तेरा मालिक आया, वो डंडा लगा गया, मेरा मालिक आया, वो लेखा चुका गया। ਮੈਂ ਇੱਕ ਬੇਨਤੀ ਕਰਾਂਗਾ, ਰੱਬ ਵੱਡਾ ਮਾਲਕ ਕਿਹੜਾ? ਗੁਰੂ।